ਫਿਲਮ 'ਚ ਚੂੜਾ ਪਾਇਆ, ਜਦੋਂ ਅਸਲ ਵਿੱਚ ਚੂੜਾ ਪਾਇਆ ਸੀ, ਕਿੰਨੇ ਦਿਨ ਪਾਇਆ ਸੀ, ਉਦੋਂ ਜ਼ਿਆਦਾ ਖੁਸ਼ੀ ਸੀ ਕਿ ਫਿਲਮ 'ਚ ਚੂੜਾ ਪਾ ਕੇ ਖੁਸ਼ੀ ਹੁੰਦੀ ਹੈ?
ਹੁਣ ਮੈਂ ਸੱਚ ਦੱਸਾਂ?
ਹਾਂ, ਸੱਚ ਹੀ ਬੋਲਣਾ, ਝੂਠ ਨਹੀਂ ਬੋਲਣਾ।
Oh God, ਮੈਨੂੰ ਇੱਕ ਕੰਟਰੋਵਰਸੀ ਤਾਂ ਨਹੀਂ ਹੋ ਜਾਏਗੀ?
ਨਹੀਂ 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 ਨਹੀਂ।
ਮੈਂ ਨਾ ਰੋਜ਼ ਜਿਮ ਜਾਂਦੀ ਹਾਂ ਨਾ, ਸੋ ਵਿਆਹ ਵਾਲੇ ਦਿਨ ਆਬਵੀਅਸਲੀ ਚੂੜਾ ਪਾਇਆ ਸੀ। ਅਗਲੇ ਦਿਨ ਮੈਂ ਜਿਮ ਗਈ ਤੇ ਮੈਂ ਟ੍ਰੈਡਮਿਲ ਤੇ ਭੱਜ ਰਹੀ ਸੀ ਤੇ ਉਹ ਚਿੰਗ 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 ਕਰ ਰਿਹਾ ਸੀ। ਮੈਂ ਟ੍ਰੈਡਮਿਲ ਰੋਕਿਆ, ਲੋਕਰ 'ਚ ਗਈ, ਬੈਗ ਖੋਲਿਆ ਤੇ ਚੂੜਾ ਲਾਤਾ ਤੇ ਉਸ ਦਿਨ ਤੋਂ ਬਾਅਦ ਨਹੀਂ ਪਾਇਆ। I'm really sorry, but ਮੈਂ ਮਤਲਬ ਕੁੜੀਆਂ ਦੀ ਸੈਂਟੀਮੈਂਟਸ ਰਿਸਪੈਕਟ ਕਰਦੀ ਹਾਂ, ਟ੍ਰੈਡੀਸ਼ਨ ਨੂੰ ਰਿਸਪੈਕਟ ਕਰਦੀ ਹਾਂ, ਬਟ ਮੈਂ ਬਹੁਤ ਹੀ ਪ੍ਰੈਕਟੀਕਲ ਪਰਸਨ ਹਾਂ। ਚੂੜਾ ਪਾਉਣ ਨਾਲ ਮਤਲਬ ਮੇਰੇ ਹਸਬੈਂਡ ਲਈ ਇੱਜ਼ਤ ਜਾਂ ਪਿਆਰ ਨਹੀਂ ਵਧੂਗਾ, ਸੋ it's okay. ਉਹ ਨਹੀਂ ਪਾਉਂਦੇ, ਮਤਲਬ ਮੈਂ ਪਾ ਕੇ ਕਿਉਂ ਤੁਰੀ ਫਿਰਾਂ? So it's okay, thank you.
ਠੀਕ
Thank you, ma'am. And please request to every media person here, let's stick to Shukrana only. Please, a humble request.
ਨਹੀਂ ਮੈਮ, ਨਹੀਂ ਨਹੀਂ ਨਹੀਂ, ਰਿਕੁਐਸਟ ਤਾਂ ਠੀਕ ਹੈ
ਪਰ ਇਹ ਕੁਐਸਚਨ ਵਧੀਆ ਸੀ, ਮੈਨੂੰ ਵਧੀਆ ਲੱਗਿਆ ਵੈਸੇ, ਪਹਿਲੀ
Let's not embarrass.
ਮੈਮ।
ਵਾਰ ਕਿਸੇ ਨੇ ਪੁੱਛਿਆ।
ਪਤਾ ਕੀ ਗੱਲ, ਤੁਸੀਂ ਮੀਡੀਆ ਨੂੰ ਬਾਉਂਡ ਨਾ ਕਰੋ ਵੀ।
ਮੇਰਾ ਨਹੀਂ, ਬਾਉਂਡ ਨਹੀਂ ਕਰ ਰਹੀ sir, but let's not ask personal questions.
ਨਹੀਂ ਨਹੀਂ, ਅਸੀਂ ਕੋਈ ਅਟਪਟਾ ਸਵਾਲ ਨਹੀਂ ਪੁੱਛਿਆ ਸੀ।
I understand, sir, ਪਰ ਥੋੜਾ ਜਿਹਾ ਧਿਆਨ ਰੱਖੀਏ ਆਪਾਂ।
ਹਾਂ ਜੀ।
Thank you. Anybody else?
ਇੱਕ ਸਵਾਲ ਹੋਰ ਆ ਜੇ ਮੇਰੇ ਵੱਲੋਂ, ਇਸ ਤੋਂ ਪਹਿਲਾਂ ਮੈਂ ਮਾਈਕ ਫੜ ਲੈਣਾ।
ਹਾਂ,
ਨਹੀਂ ਸਰ, ਇਹ ਤਾਂ ਮੈਂ ਨਹੀਂ ਕਰੂੰਗੀ।
ਨਹੀਂ, ਕੋਈ ਨਾ।
ਉਹ ਸਾਡੇ ਨਾ ਜਿਹੜੀਆਂ ਐਂਕਰਸ ਨੇ, ਕੁੜੀਆਂ ਨੇ, ਉਹਨਾਂ ਵੱਲੋਂ ਸਵਾਲ ਮਤਲਬ ਮੈਨੂੰ ਪ੍ਰੈਜ਼ੈਂਟ ਕਰਨ ਲਈ ਕਿਹਾ ਵੀ ਮੈਮ ਡੇ ਬਾਈ ਡੇ ਸੋਹਣੇ ਬਣਦੇ ਜਾ ਰਹੇ, ਮਤਲਬ ਹਰ ਰੋਜ਼ ਸੋਚ ਤੇ ਮਤਲਬ ਉਹ ਕਹਿੰਦੇ ਵੀ ਕੋਈ ਸੁਜੈਸਟ ਕਰਵਾ ਲਓ ਉਹਨਾਂ ਤੋਂ ਵੀ ਕਿਹੜੀ ਕਰੀਮ ਯੂਜ਼ ਕਰਦੇ ਨੇ ਉਹ।
ਸੋਚ ਤੋਂ ਪਰੇ ਵਾਲੇ ਸਵਾਲ। ਏਦਾਂ ਦੇ ਸਵਾਲ ਤਾਂ ਹੋਣੇ ਚਾਹੀਦੇ ਨੇ ਕਿ ਨਹੀਂ ਨਹੀਂ, ਇਹ ਸਵਾਲ ਨਹੀਂ ਬੰਦ ਹੋਣੇ ਚਾਹੀਦੇ। ਕਿਉਂ ਜੀ?
ਹਾਂਜੀ,
ਮੈਂ ਤੁਹਾਡੇ ਨਾਲ ਹਾਂ। ਤੇ ਏਡੇ ਪਿਆਰੇ ਸਵਾਲ ਹੈ।
ਨਹੀਂ, ਮੈਂ ਤੇ ਅਮਰਤ ਬਾਈ ਕੈਨੇਡਾ ਸੀ, ਇਕੱਠੇ ਸੀ, ਮਿਲੇ ਸੀ ਜਦੋਂ ਜੋਗਿੰਦਰ ਬਾਸੀ ਸਾਹਿਬ ਦਾ ਪ੍ਰੋਗਰਾਮ ਸੀ ਤੇ ਇਕੱਠੇ ਬੈਠੇ ਵੀ ਪਾਰਟੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਜਦੋਂ ਸ਼ੋਅ ਸੀਗਾ।
ਹਾਂਜੀ ਹਾਂਜੀ, ਉਦੋਂ ਆਪਾਂ ਇਕੱਠੇ ਸੀ ਜੀ।
ਬਿਲਕੁਲ ਬਿਲਕੁਲ, ਦੁਬਾਰਾ ਮਿਲ ਕੇ ਚੰਗਾ ਲੱਗਿਆ।
Thank you ਜੀ।
ਕਰੀਮ ਦਾ ਦੱਸੋ ਪਲੀਜ਼।
ਮੈਂ ਪ੍ਰੋਮਿਸ ਕਰਦੀ ਹਾਂ, 27 ਤੋਂ ਪਹਿਲਾਂ ਮੈਂ ਇੱਕ ਪੋਸਟ ਪਾਉਂਗੀ। ਉਹ ਕਰਦੇ ਨਹੀਂ ਗੈਟ ਰੈਡੀ ਵਿਦ ਮੀ, ਉਹ ਸਾਰੀਆਂ ਕਰੀਮਾਂ ਇਨ ਡੀਟੇਲ ਮੈਂ ਲਿਖ ਕੇ ਦਊਂਗੀ। ਹੁਣ ਨੂੰ ਕਹਿ ਦਿਓ। Thank you.
Everybody is going to wait for this, ma'am. Trust me. <laughs> Anybody else?
ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਤੇ ਸਭ ਤੋਂ ਪਹਿਲਾਂ ਤਾਂ ਸਭ ਤੋਂ ਮੁਬਾਰਕਾਂ ਦੇ ਹੱਕਦਾਰ ਹੋ, ਤੁਸੀਂ ਇੱਦਾਂ ਦੀ ਇੱਕ ਫਿਲਮ ਲੈ ਕੇ ਆਏ ਹੋ। ਤੇ ਜਿੱਦਾਂ ਅੱਜ ਸੰਗਰਾਂਦ ਦਾ ਵੀ ਦਿਹਾੜਾ ਹੈ ਤੇ ਆਪਣੇ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਖਾਸੀਅਤ ਹੀ ਮੰਨੀ ਜਾਂਦੀ ਹੈ ਕਿ ਸੰਗਰਾਂਦ ਨੂੰ ਬਹੁਤ ਮਹੱਤਤਾ ਦਿੱਤੀ ਜਾਂਦੀ ਹੈ। ਅੱਜ ਦਾ ਇਹ ਪ੍ਰੋਗਰਾਮ ਉਹ ਚੀਜ਼ ਨੂੰ ਸੋਚ ਕੇ ਰੱਖਿਆ ਗਿਆ ਸੀ ਜਾਂ ਫਿਰ ਰੈਂਡਮਲੀ ਰੱਬ ਵੱਲੋਂ ਹੀ ਇੱਕ ਦਿਨ ਇਹ ਬਣਿਆ ਕਿ ਅੱਜ ਦਾ ਦਿਨ ਹੀ ਰੱਖਿਆ ਗਿਆ ਸ਼ੁਕਰਾਨੇ ਲਈ?
ਵੈਸੇ ਤਾਂ ਪਰਮਾਤਮਾ ਨੇ ਆਪ ਹੀ ਰਖਵਾਇਆ, ਕੋਈ ਐਸ ਸੱਚ ਕੋਈ ਉੱਦਾਂ ਦੀ ਪਲੈਨਿੰਗ ਤਾਂ ਨਹੀਂ ਸੀਗੀ, ਪਰ ਜਸ ਬਾਜਵਾ ਬਾਈ ਹੁਣ ਅੱਗੇ ਟੇਕ ਓਵਰ ਕਰਨਗੇ, ਜਵਾਬ ਦੇਣਗੇ ਵੀ ਕਿਸ ਤਰ੍ਹਾਂ ਇਹਨਾਂ ਨੇ ਫੀਲ ਕੀਤਾ ਤੇ ਫਿਲਮ 'ਚ ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਉਹ ਸੀਗਾ। ਆਹ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮਾਫੀ ਚਾਹੁੰਦਾ ਤੁਹਾਡੇ ਤੋਂ, ਜਿੱਦਾਂ ਵੀਰ ਨੇ ਗੱਲ ਕਰਤੀ ਉਹ ਵਿਸ਼ਾ ਹੀ ਕਿਉਂਕਿ ਉਹਨਾਂ ਦੇ ਸਰੂਪ ਤੋਂ ਲੱਗ ਰਿਹਾ, ਚਲੋ ਇਹ ਕੋਈ ਫਰਕ ਨਹੀਂ, ਇਹ ਹੋ ਸਕਦਾ ਕਿਸੇ ਦੇ ਅੰਦਰ ਕੀ ਹੈ ਉਹ ਜਾਣਦਾ ਜਾਂ ਪ੍ਰਮਾਤਮਾ ਜਾਣਦਾ। ਸੋ ਮੈਂ ਗੁਰੂ ਘਰ ਗਿਆ ਹੋਇਆ ਸੀ ਰਾਤ ਗੋਇੰਦਵਾਲ ਸਾਹਿਬ, ਗੁਰਤਾ ਗੱਦੀ ਦਾ ਸਮਾਗਮ ਚੱਲ ਰਿਹਾ ਉੱਥੇ, ਆਉਣ ਲੱਗਿਆ ਤਾਂ ਸਵੇਰੇ ਲੇਟ ਹੋ ਗਿਆ, ਪਰ ਮੇਰੇ ਬਹੁਤ ਸੀਨੀਅਰ ਤੇ ਰਿਸਪੈਕਟਡ ਨੇ ਸਾਰੇ ਜਣੇ, ਇਹਨਾਂ ਤੋਂ ਮਾਫੀ ਚਾਹੁੰਦਾ, ਤੁਹਾਡੇ ਤੋਂ ਮਾਫੀ ਚਾਹੁੰਦਾ। ਔਰ ਰਹੀ ਗੱਲ ਕਿ ਸੰਗਰਾਂਦ ਦਾ ਦਿਨ ਚੁਣਿਆ ਗਿਆ, ਇਹ ਦਿਨ ਮੈਨੂੰ ਲੱਗਦਾ ਕਿ ਮਹਾਰਾਜ ਨੇ ਚੁਣਿਆ ਸਾਡੇ ਵਾਸਤੇ। ਸੰਗਰਾਂਦ ਸੀਗੀ, ਅਸੀਂ ਗੁਰਦੁਆਰੇ ਜਾਂਦੇ ਹਾਂ ਦਸਵੀਂ ਨੂੰ, ਪੂਰਨਮਾਸ਼ੀ ਨੂੰ, ਜਿਹਦਾ ਜਿੱਥੇ ਦਿਲ ਲੱਗਦਾ ਉਹ ਉੱਥੇ ਜਾਂਦਾ। ਪਰ ਮੈਨੂੰ ਲੱਗਦਾ ਕਿ ਸਾਡੀ ਫਿਲਮ ਲਈ, ਕਿਉਂਕਿ ਜਿਵੇਂ ਫਿਲਮ ਹੈ ਪੋਜ਼ਿਟਿਵਿਟੀ ਦਾ ਵਿਸ਼ਾ, ਕੱਲ ਤੁਸੀਂ ਸਾਰੇ ਜਣਿਆਂ ਨੇ ਗੱਲ ਕੀਤੀ ਹੈ ਕਿ ਬੰਦਾ ਪੈਰ ਪੈਰ ਤੇ ਜਿੰਨਾ ਸ਼ੁਕਰਾਨਾ ਕਰੇ ਮਹਾਰਾਜ ਦਾ ਓਨਾ ਘੱਟ ਹੈ। ਸਭ ਤੋਂ ਵੱਡਾ ਸ਼ੁਕਰਾਨਾ ਤਾਂ ਸਾਨੂੰ ਸਾਹਾਂ ਦਾ ਕਰਨਾ ਚਾਹੀਦਾ ਕਿ ਕੋਵਿਡ 'ਚ ਲੱਖਾਂ ਰੁਪਏ ਦੇ ਆਕਸੀਜਨ ਦੇ ਸਿਲੰਡਰ ਮਿਲਦੇ ਸੀ। ਸਭ ਤੋਂ ਵੱਡਾ ਸ਼ੁਕਰਾਨਾ ਰੁੱਖਾਂ ਦਾ ਹੀ ਕਰਨਾ ਚਾਹੀਦਾ, ਇਸ ਕੁਦਰਤ ਦਾ ਕਰਨਾ ਚਾਹੀਦਾ ਜਿਹਨੂੰ ਆਪਾਂ ਦੈੜ ਕੇ ਅੱਗੇ ਲੰਘ ਜਾਂਦੇ ਹਾਂ, ਦੇਖਦੇ ਵੀ ਨਹੀਂ ਵੀ ਕੋਈ ਨਹੀਂ ਯਾਰ, ਜੇ ਛੋਟਾ ਦਰਖਤ ਹੈ ਗੱਡੀ ਲੰਘ ਗਈ ਉਹਦੇ ਉੱਤੇ ਨੂੰ ਕਿੱਡੀ ਕੁ ਗੱਲ ਹੈ। ਸੋ ਮੈਨੂੰ ਲੱਗਦਾ ਕਿ ਹਰ ਇੱਕ ਬੰਦੇ ਦੀ ਸ਼ੁਕਰਾਨੇ ਲਈ ਆਪਦੀ ਇੱਕ ਸੋਚ ਹੈ, ਪਰ ਜਿਹੜੇ ਪਰਿਵਾਰਕ ਰਿਸ਼ਤੇ ਨੇ ਇਸ ਫਿਲਮ 'ਚ ਜਿਹੜੇ ਦਿਖਾਏ ਗਏ ਨੇ, ਜੁਆਇੰਟ ਫੈਮਿਲੀ ਹੈ, ਸਾਂਝੇ ਪਰਿਵਾਰ ਨੇ, ਉਹਨਾਂ ਦੀ ਖੂਬਸੂਰਤੀ ਇਹ ਹੈ ਕਿ ਜਿਹੜਾ ਬੰਦਾ ਉਹਨਾਂ ਪਰਿਵਾਰਾਂ 'ਚ ਵੱਡਾ ਹੁੰਦਾ ਹੈ, ਜਿਹੜੇ ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਆ, ਮੈਨੂੰ ਲੱਗਦਾ ਕਿ ਜ਼ਿੰਦਗੀ 'ਚ ਉਹਦੇ 'ਚ ਠਹਿਰਾਅ ਤੇ ਚੀਜ਼ਾਂ ਨੂੰ ਸਹਿਣ ਦੀ ਸ਼ਕਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਸੋ ਜੱਗੀ ਨੇ ਇਸ ਫਿਲਮ ਨੂੰ ਖੂਬਸੂਰਤ ਬਣਾਇਆ ਔਰ ਜਿੰਨੇ ਵੀ ਅਸੀਂ ਤਾਂ ਸਭ ਤੋਂ, ਮੈਂ ਤੇ ਅੰਮ੍ਰਿਤ ਛੋਟੇ ਆ, ਅਸੀਂ ਹਲੇ ਸਾਡਾ ਸਫ਼ਰ ਨਵਾਂ ਹੈ, ਫਿਲਮਾਂ ਦਾ ਐਕਸਪੀਰੀਅੰਸ ਨਹੀਂ ਹੈਗਾ, ਪਰ ਬਹੁਤ ਕੁਝ ਸਿੱਖੀਦਾ। ਸਾਡੀ ਜਿੰਨੀ ਵੀ ਕੋ ਆਰਟਿਸਟ ਸਾਰੇ ਨਾਲ ਨੇ, ਸੀਨੀਅਰ ਨੇ, ਇਹਨਾਂ ਦਾ ਸਫ਼ਰ ਬੜਾ ਲੰਬਾ ਹੈ ਔਰ ਉਹ ਸਾਰੇ ਸਮੇਂ ਦੇ ਚੱਲਦੇ ਦਰਮਿਆਨ ਫਿਲਮ ਐਡੀ ਖੂਬਸੂਰਤ ਬਣੀ ਹੈ। ਸਿਮਰ ਬਾਈ ਨੇ ਐਡਾ ਕਮਾਲ ਦਾ, ਮਤਲਬ ਬਾਈ ਦੇ ਅਸੀਂ ਸਾਰੇ ਜਣੇ ਫੈਨ ਆ, ਉਹਨਾਂ ਦੀਆਂ ਫਿਲਮਾਂ ਕਮਾਲ ਨੇ, ਪਰ ਸਾਰੀ ਟੀਮ ਨੇ ਰਲ ਕੇ ਮਿਹਨਤ ਕੀਤੀ ਔਰ ਖੂਬਸੂਰਤ ਫਿਲਮ ਬਣ ਕੇ ਆਈ। ਔਰ ਪ੍ਰਮਾਤਮਾ ਨੇ ਇਹਨੂੰ ਭਾਗ ਕਿੱਥੋਂ ਲਾਏ ਨੇ, ਜਿੱਥੇ ਵੀਰ ਨੇ ਗੱਲ ਕੀਤੀ ਸੀ, ਮੈਂ ਵਾਰੀ-ਵਾਰੀ ਰੋਜ਼ ਹੀ ਅੰਮ੍ਰਿਤ ਨੂੰ ਕਹਿੰਦਾ ਹੁੰਦਾ ਕਿ ਯਾਰ ਫਿਲਮ ਦਾ ਆਪਣੀ ਦਾ ਗਾਣਾ ਹੈ, ਪਰ ਐਂ ਚਿੱਤ ਕਰੀ ਜਾਂਦਾ ਵੀ ਸੁਣੀ ਜਾਈਏ। ਰੋਜ਼ ਸਾਨੂੰ ਐਂ ਲੱਗਦਾ ਵੀ ਯਾਰ ਇਹ ਅੱਜ ਹੀ ਸੁਣਿਆ ਗਾਣਾ ਹੈ ਔਰ ਕਿੰਨਾ ਖੂਬਸੂਰਤ ਗਾਣਾ ਹੈ। ਸੋ ਪਹਿਲਾ ਹੀ ਗਾਣਾ ਸਾਡਾ ਸੁਪਰ ਹਿੱਟ ਹੈ। ਫਿਲਮ ਦੇ ਟ੍ਰੇਲਰ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ, ਤੁਹਾਡੇ ਸਾਰਿਆਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਅੱਜ ਜਿਹੜੇ ਅਸੀਂ ਕਾਲ 'ਚ ਬੈਠੇ ਹਾਂ, ਮੈਡਮ ਉਹਨਾਂ ਨੂੰ ਕੰਮ ਕਰਦਿਆਂ ਨੂੰ, ਸਰ BN Sharma ਸਾਹਿਬ, ਬਹੁਤ ਚਿਰ ਹੋ ਗਿਆ। ਮੈਨੂੰ ਲੱਗਦਾ ਕਿ ਸਿਨੇਮੇ ਦਾ ਇਹ ਬਿਹਤਰ ਦੌਰ ਹੈ ਜਿਹੜਾ, ਗੱਲ ਇਹ ਨਹੀਂ ਹੈਗੀ, ਅਸੀਂ ਕੱਲ ਵੀ ਗੱਲ ਕਰਦੇ ਸੀ ਕਿ ਪਿਛਲਿਆਂ ਨੇ ਉਹ ਲਾਈਨਾਂ ਪਾਤੀਆਂ, ਰਾਹ ਬਣਾਤੇ, ਅਸੀਂ ਉਹਨਾਂ ਤੇ ਤੁਰੇ ਆ ਰਹੇ ਹਾਂ। ਪਰ ਅਸੀਂ ਹੁਣ ਜਿਹੜੇ ਐਕਸਪੈਰੀਮੈਂਟ ਰਲ ਕੇ ਕਰਦੇ ਹਾਂ, ਉਹ ਐਕਸਪੈਰੀਮੈਂਟ ਨੂੰ ਲੋਕ ਪਸੰਦ ਬਹੁਤ ਕਰਦੇ ਆ ਔਰ ਉਹ ਸਬਜੈਕਟ ਆਉਣ ਲੱਗੇ ਸਾਡੇ ਸਿਨੇਮੇ 'ਚ ਕਿ ਅਸੀਂ ਮਾਣ ਨਾਲ ਹੁਣ ਦੱਸਣ ਵਾਲੇ ਆ ਵੀ ਅਸੀਂ ਇਸ ਵਿਸ਼ੇ ਤੇ ਫਿਲਮ ਲੈ ਕੇ ਆਏ ਹਾਂ। ਮੈਨੂੰ ਲੱਗਦਾ ਮੇਰੇ ਲਈ ਇਹ ਸ਼ਬਦ ਟੂ ਅਰਲੀ ਨੇ ਕਿ ਮੈਂ ਇਹ ਜਿਹੀਆਂ ਗੱਲਾਂ ਕਰਾਂ, ਕਿਉਂਕਿ ਮੇਰਾ ਗਾਇਕੀ ਦਾ ਖੇਤਰ ਜ਼ਿਆਦਾ ਆ, ਫਿਲਮਾਂ ਵਾਲੇ ਮੇਰੀਆਂ ਦੋ ਤਿੰਨ ਹੀ ਆਈਆਂ ਨੇ। ਪਰ ਐਜ਼ ਐਨ ਮੈਂ ਦੇਖਣ ਵਾਲੇ ਦੇ ਤੌਰ ਤੇ ਕਹਿਣਾ ਕਿ ਫਿਲਮਾਂ 'ਚ ਜਿਹੜਾ ਐਕਸਪੈਰੀਮੈਂਟ ਆ ਰਿਹਾ, ਅੱਗੇ ਕਿੰਨੀਆਂ ਚੰਗੀਆਂ ਫਿਲਮਾਂ ਆ ਰਹੀਆਂ ਨੇ, ਪਿੱਛੇ ਕਿੰਨੀਆਂ ਚੰਗੀਆਂ ਫਿਲਮਾਂ ਆਈਆਂ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਲੋਕ ਐਕਸੈਪਟ ਕਰ ਰਹੇ ਆ ਕਿ ਤੁਸੀਂ ਕੋਈ ਚੰਗੀ ਫਿਲਮ ਬਣਾਓ, ਅਸੀਂ ਤਿਆਰ ਬੈਠੇ ਹਾਂ ਤੁਹਾਡੀ ਫਿਲਮ ਦੇਖਣ ਨੂੰ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸਾਰਿਆਂ ਦਾ।
ਜੀ, ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ।